ਦੂਜਾ ਕਰ ਲਓ, ਦੂਜਾ ਦੂਸਰਾ। ਸਾਧੂ ਖੁੱਲੀਆਂ ਜਟਾਵਾਂ ਵਾਲੇ ਸੰਤ ਭਈਆ ਨੇ ਉਤਾਰੇ, ਸਾਧੂ ਖੁੱਲੀਆਂ ਜਟਾਵਾਂ ਵਾਲੇ ਸੰਤ ਭਈਆ ਨੇ ਉਤਾਰੇ। ਸਾਦਾ ਲੈਣਾ ਫੀਮ ਦੀਆਂ ਡਲੀਆਂ ਵੇ ਤੇਰੇ ਵਿੱਚ ਤਾਕਤਾਂ ਬੜੀਆਂ, ਸਾਦਾ ਲੈਣਾ ਫੀਮ ਦੀਆਂ ਡਲੀਆਂ ਵੇ ਤੇਰੇ ਵਿੱਚ ਤਾਕਤਾਂ ਬੜੀਆਂ। ਇਹ ਤਾਂ ਦਰ ਦਰਿਆ ਲਿਖ ਜਗਾਵੇ ਸੰਤ ਭਈਆ ਨੇ ਉਤਾਰੇ, ਸਾਧੂ ਖੁੱਲੀਆਂ ਜਟਾਵਾਂ ਵਾਲੇ
ਸੰਤ ਭਈਆਣ ਉਤਰੇ, ਸਾਧੂ ਖੁੱਲੀਆਂ ਜਟਾਵਾਂ ਵਾਲੇ,
ਸਾਧ ਭਈਆ ਨੇ ਉਤਰੇ।
ਉਹ ਤੁਹਾਡਾ ਕੋਈ ਭਾਈ ਐਕਸਪਾਇਰ ਹੋਇਆ ਕਿ ਮੁੰਡਾ ਤੁਹਾਡਾ? ਤੁਹਾਡੇ ਰੌਲਾ ਅੱਜ ਤਾਂ ਨਹੀਂ, ਵਾਹਵਾ ਟਾਈਮ ਦਾ ਪਿਆ ਫਿਰਦਾ।
ਹਾਂ, ਰੌਲਾ ਤਾਂ ਵਾਹਵਾ
ਹੈਗਾ ਤੁਹਾਡੇ ਘਰੇ।
ਤੁਸੀਂ ਲਾਈ ਲੂਈ ਕਰਾਇਆ ਕਿ ਕਰਦਾ ਆਪਦਾ?
ਕਈ ਵਾਰੀ ਕਰਾਇਆ।
ਤੁਸੀਂ ਸੈੱਟ ਨਹੀਂ ਹੋਏ, ਉਦੋਂ ਜ਼ਿਆਦੇ ਜ਼ਿਆਦੀ ਕਸਮਾਨ ਪਿਆ ਤੁਹਾਡੇ।
ਹਾਂਜੀ।
ਹਾਂਜੀ ਸਾਰੰਗ।
ਆ ਫਿਰ।
ਹੋ ਤੇਰੇ ਦਰ ਤੇ ਆ ਗਈਆਂ ਮੈਂ ਤਾਂ ਤੱਕਿਆ ਆਸਰਾ ਤੇਰਾ, ਹੋ ਕਾਲੀ ਕਮਲੀ ਵਾਲਿਆ ਵੇ ਤੇਰੇ ਬਿਨ ਜੀ ਨੀ ਲੱਗਦਾ ਮੇਰਾ, ਕਾਲੀ ਕਮਲੀ ਵਾਲਿਆ ਵੇ ਤੇਰੇ ਬਿਨ ਜੀ ਨੀ ਲੱਗਦਾ ਮੇਰਾ।
ਹਾਂ ਕਾਲੀ ਕਮਲੀ ਵਾਲਿਆ ਸਾਈਆਂ ਤੇਰੇ ਨਾਲ ਪ੍ਰੀਤਾਂ ਪਾਈਆਂ, ਕਾਲੀ ਕਮਲੀ ਵਾਲਿਆ ਸਾਈਆਂ ਤੇਰੇ ਨਾਲ ਪ੍ਰੀਤਾਂ ਪਾਈਆਂ, ਤੇਰੇ ਦਰ ਤੇ ਆ ਗਈ ਆ ਬਾਬਲਾ ਤੱਕਿਆ ਆਸਰਾ ਤੇਰਾ।
ਤੁਹਾਡਾ ਕੋਈ ਬੰਦਾ ਫਾਂਸੀ ਲੈ ਕੇ ਕੌਣ ਮਰਿਆ?
ਤਾੜੀ ਮਾਰੋ, ਕਿਆ ਬਾਤ ਹੈ, ਕਿਆ ਮਿਹਰਬਾਨੀ।
ਹਾਂਜੀ, ਫਾਂਸੀ ਲੈ ਗਏ, ਹੁਣ ਤੁਹਾਨੂੰ ਵੀ ਦੇਣਗੇ ਫਾਂਸੀ। ਦੇਈ ਜਾਂਦੇ ਆ। ਜਿਉਂਦਾ ਕਿਵੇਂ ਫਿਰਦਾ? ਦਿੱਤੀ ਨਹੀਂ ਜਿੱਦੇ ਦਿੱਤੀ ਹੈ ਨਾ, ਬਹੁਤ ਹੀ ਇਲਾਜ ਕਰਾਇਆ। ਪਹਿਲਾਂ ਤੈਨੂੰ ਦੱਸਿਆ ਕਿ ਬੰਦੇ ਤੋਂ ਉਹ ਦੱਸਿਆ ਤੁਹਾਨੂੰ ਕਦੇ? ਤੁਹਾਡਾ ਘਰ ਨਹੀਂ ਛੱਡਦੇ, ਤੁਹਾਡਾ ਘਰ ਕੋਈ ਨਹੀਂ ਛੋਡਾ ਛੁਡਾ ਦਿਆਂ ਨਹੀਂ ਛੋਟ ਜੇ ਤੋ ਉਹ ਬੰਗੋ ਛੁਡਾਣਾ। ਅੱਛਾ ਆ ਗਏ, ਉਹੀ ਬਾਤ ਹੈ ਕਿ ਆਪਾਂ ਬੂਤੀ ਨੇ ਹੇਠਾਂ ਰੱਖ ਲਿਆ, ਬੰਗੋ ਖਰਚੋ ਕੋਣੀ ਹੋਵੇਗਾ। ਠੰਡਾ ਰੱਖਣਾ ਖਰਚੋ ਹੋ ਸੀ, ਬੂਤੀਆਂ ਰੱਖਾ ਖਰਚੋ ਕੋਣੀ ਹੋ ਸੀ। ਉਹ ਫਿਰ ਤਰੇ ਸੀ ਆਪੇ ਇਹ ਕਰੇ ਆਪਕਾ ਕਮਾਤਾ ਰਹੀਓ। ਇਹ ਹੈ, ਠੀਕ ਹੈ। ਨਹੀਂ ਮਾਨਾ ਵੀ ਕੀ ਮਿਲ ਸੀ ਨਹੀਂ ਥੇ ਕਮਾਊਗਾ ਤਾਂ ਉਹ ਕੀ ਕਹਿਣਾ ਬਾਬੇ? ਕਿਸੇ ਪਿੱਤਰ ਬਾਬੇ ਨੂੰ ਮੰਨਦੇ ਹੈਗੇ? ਮੰਨਦੇ? ਤੂੰ ਪੈਗ ਸ਼ੈਗ ਲਾਉਣਾ ਹੈਗੇ? ਕਦੇ ਕਦੇ ਕੀੜਾ ਜਾਗ ਜਾਂਦਾ, ਨਾਰੇ ਲਾਉਣ ਲੱਗ ਜਾਂਦਾ, ਉਦੋਂ ਹੀ ਲਾਉਂਦਾ। ਬਾਬੇ ਨੂੰ ਮੰਨਦੇ ਆ, ਹਨੂਮਾਨ ਜੀ ਨੂੰ ਵੀ, ਉਹਦੇ ਨਾਲ ਵਾਹਵਾ ਤਕੜੀ ਯਾਰੀ ਆ। ਕੀ ਕਹਿਣਾ ਬਾਬੇ? ਦੋ ਬੁੜੀਆਂ ਜਾਪੇ ਚ ਮੁੱਕੀਆਂ ਹੈਗੇ। ਕੋਈ ਨੂੰ ਕਲਕੂ ਦੀ ਬਿਮਾਰੀ ਹੋਵੇ, ਕੋਈ ਨੂੰ ਜੇ ਮਹੀਨੇ ਮਹੀਨੇ ਸ਼ਿਕਾਇਤ ਹੋ ਗਈ ਹੋਵੇ, ਉਹਦੇ ਮੁੱਕੀ ਹੋਵੇ। ਉਹ ਕੀ ਕਹਿਣਾ ਬਾਬੇ? ਫੜ ਕੇ ਲਿਆਵਾਂ ਦੂਜੀ ਮੈਂ ਲਿਆਉਣਾ ਫਿਰ। ਕਹਿ ਬਾਬਾ ਫਿਰ ਕੀ ਕਹਿੰਦੀ ਹੈ?
ਹਾਂਜੀ, ਮੀਆਂ ਟੋਡੇ, ਮੀਆਂ ਟੋਡੇ। ਹੋ ਚੜ੍ਹਗੀ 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 ਤੇਰੀ ਪੌਣ ਮੌਣੀਏ। ਹੋ ਚੜ੍ਹਗੀ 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 ਤੇਰੀ ਪੌਣ ਮੌਣੀਏ।
ਹੋ ਚੜ੍ਹਗੀ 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 ਤੇਰੀ ਪੌਣ ਮੋੜੀਏ। ਹੋ ਚੜ੍ਹਗੀ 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 ਤੇਰੀ ਪੌਣ ਮੋੜੀਏ।
ਚੜ੍ਹਦੀ ਚੜ੍ਹਦੀ ਚੜ੍ਹਗੀ ਗੱਲਾਂ ਨਾਲ ਸਾਜੀ ਦੇ ਕਰ ਗਈ।
ਚੜ੍ਹਗੀ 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 ਉਹ ਗੱਲਾਂ ਨਾਲ ਸਾਜੀ ਦੇ ਕਰ ਗਈ।
ਹੋ ਨਾਲ ਚੱਲੇ ਦੇ ਕਰ ਗਈ ਤੇਰੀ ਪੌਣ ਮੌਣੀਏ। ਹੋ ਚੜ੍ਹਦੀ ਚੜ੍ਹਦੀ ਚੜ੍ਹਗੀ ਤੇਰੀ ਪੌਣ ਮੌਣੀਏ। ਹੋ ਚੜ੍ਹਦੀ ਚੜ੍ਹਦੀ ਚੜ੍ਹਗੀ ਤੇਰੀ ਪੌਣ ਮੌਣੀਏ।
ਤੁਹਾਡੀ ਕੋਈ ਭੂਆ ਮੁੱਕੀ ਵੀ ਹੈਗੀ? ਆਹੋ, ਭੈਣ ਕਿਹਦੀ ਹੈ? ਤੇਰੀ ਭੈਣ ਸੀ। ਇੱਕ ਫਾਂਸੀ ਲਾ ਕੇ ਬੰਦਾ ਕੌਣ? ਉਹ ਤਾਂ ਆ ਗਿਆ। ਕੀ ਕਹਿਣਾ ਬਾਬੇ? ਆ ਤੁਹਾਡੇ ਤਾਂ ਭੂਤ ਪ੍ਰੇਤ ਹੀ ਮੰਨਤਾ ਕਰਵਾਈ ਜਾਂਦੇ, ਦੇਵਤੇ ਤੁਹਾਡੇ ਘਰੇ ਨਹੀਂ ਗੇ। ਹੁਣ ਨਿਕਲਣਗੇ ਕਿਵੇਂ ਤੁਹਾਡੇ ਘਰੋਂ? ਤੁਸੀਂ ਜਿਹੜੇ ਮੰਨਦੇ ਉਹਨਾਂ ਨੂੰ ਬੰਦ ਕਰ ਦਿਓ। ਬ੍ਰੇਕ। ਜੋਤ ਬੱਤੀ ਕਰਦੇ ਘਰੇ ਨਹੀਂ ਲਾਉਣੀ? ਲਾ ਕੇ ਤਾਂ ਵੇਖ ਹੀ ਲਈ, ਕਿੰਨਾ ਟਾਈਮ ਕੋ ਲਾਈ ਜਾਂਦੇ ਨੂੰ। ਡੇਲੀ ਲਾਉਣੇ ਆ, ਸਭ ਸਭ ਲਾਉਂਦੇ ਆ, ਸੁਖੀ ਕੋਈ ਨਹੀਂ ਰਹਿੰਦਾ। ਸਾਰਿਆਂ ਨੂੰ ਬੰਦ ਕਰ ਦਿਓ। ਸਾਰਿਆਂ ਨੂੰ ਗੱਟੇ 'ਚ ਪਾ ਕੇ ਨਾ, ਜਿਹੜੇ ਚਿਰਾਗ ਬੱਤੀ ਲਾਉਣੇ ਆ, ਫੋਟੋਆਂ ਫੋਟੋਆਂ ਸਭ ਪਾਣੀ ਧਰ ਦਿਓ। ਨਵੇਂ ਸਿਰੇ ਤੋਂ ਹੀ ਮੰਨਾਂਗੇ ਆਪਾਂ, ਠੀਕ ਹੈ? ਤੁਹਾਨੂੰ ਮੇਰੇ ਕੋਲ ਪੰਜ ਫੇਰੀਆਂ ਲਾਉਣੀਆਂ ਪੈਣਗੀਆਂ, ਲਾ ਦਿਓਗੇ? ਜਿਹੜੇ ਤੁਸੀਂ ਦੇਵਤੇ ਮੰਨਦੇ ਆ ਉਹਨਾਂ ਨੂੰ ਤੁਸੀਂ ਮੰਨਣਾ ਨਹੀਂ ਆ ਕਿਸੇ ਨੂੰ ਵੀ। ਵਿਭੂਤੀ ਤਾਂਤੀ ਲੈ ਕੇ ਜਾਇਓ, ਤੈਨੂੰ ਤੇਰੇ ਘਰ ਦੇ ਵਿੱਚ ਫਾਇਦਾ ਲੱਗੇ ਬਗੈਰ ਦੇਵੀ ਦੇਵਤੇ ਨੂੰ ਮੰਨਣ ਤੋਂ, ਠੀਕ ਹੈ? ਫਿਰ ਮੈਂ ਤੈਨੂੰ ਦੇਵਤੇ ਸੈੱਟ ਕਰਕੇ ਦਊਂਗਾ। ਆ ਤੇਰੇ ਭੂਤ ਭਲਈਏ ਦੇ ਮੈਂ ਸਾਰਿਆਂ ਨੂੰ ਫੜ ਲੈਂਦਾ, ਠੀਕ ਹੈ? ਕੀ ਕਹਿਣਾ ਬਾਬੇ?
ਵਿਨੋਦ ਕਿਹਦਾ ਨਾਮ ਸੀ? ਵਿਨੋਦ ਕੌਣ ਸੀ? ਤੇਰਾ ਉਹਦਾ ਕੋਈ ਲੀੜੇ ਕੱਪੜੇ ਦਿੰਦੇ ਹੈਗੇ? ਕਿਸੇ ਨੂੰ ਦਿਖਦਾ ਰਹਿੰਦਾ ਹੈਗੇ? ਕਦੇ ਦਿਖਿਆ? ਕਿਸੇ ਨੂੰ ਨਹੀਂ ਦਿਖਿਆ। ਤੁਹਾਡੀਆਂ ਜਿਹੜੀਆਂ ਘਰੇ ਚੀਜ਼ਾਂ ਤੁਰੀਆਂ ਫਿਰਦੀਆਂ, ਉਹਨਾਂ ਨੇ ਤੁਹਾਡਾ ਜੱਬ ਪਾਇਆ। ਇੱਕ ਗੱਲ ਮੈਨੂੰ ਹੋਰ ਦੱਸੂਗਾ ਕਿ ਤੁਹਾਡਾ ਕੋਈ ਕਿਸੇ ਨਾਲ ਕੋਈ ਜ਼ਮੀਨ ਦਾ ਰੌਲਾ ਸੀ ਹੈਗੇ? ਆਹੋ, ਕੋਈ ਥਾਂ ਦਾ ਹੋਵੇ, ਕੋਈ ਜ਼ਮੀਨ ਦਾ ਹੋਵੇ, ਕੋਈ ਕਿਸੇ ਨਾਲ ਕੋਈ ਰੌਲਾ ਹੋਵੇ ਕਿਸੇ ਤੁਹਾਡਾ ਕੋਈ ਪੱਟ ਬੰਨੇ ਦਾ, ਭਾਈਆਂ ਭਾਈਆਂ ਦਾ ਨਹੀਂ ਆ, ਕਿਸੇ ਹੋਰ ਨਾਲ ਸੀ ਆ ਕੋਈ ਕੁੰਡਕ ਟੁੰਡਕ। ਹਾਂਜੀ, ਕੀ ਕਹਿਣਾ ਬਾਬੇ? ਤੁਹਾਡੇ ਜ਼ਮੀਨ ਤਿੰਨ ਥਾਵਾਂ ਤੇ ਹੈ, ਤਿੰਨ ਥਾਵਾਂ ਤੇ ਹੈ। ਕਹੀਂ ਫਿਰ ਬਾਬਾ ਕੀ ਕਹਿੰਦਾ ਇਹ?
ਹਾਂਜੀ। ਹਾ ਪੀਰ ਕੋਟਲੇ ਉਤਰਿਆ ਵੀ ਲੋਕਾਂ ਦੀ ਆਵੇ ਵਾਸ਼ਨਾ। ਆਈ ਤਾੜੀ ਤਾੜੀ ਤਾੜੀ, ਆ ਜਾਓ।
ਯਾ ਅਲੀ
ਲੋਕਾਂ ਦੀ ਆਵੇ ਵਾਸ਼ਨਾ, ਲੋਕਾਂ ਦੀ ਆਉਂਦੀ ਵਾਸ਼ਨਾ, ਪੀਰ ਕੋਟਲੇ ਉਤਰਿਆ ਵੀ ਲੋਕਾਂ ਦੀ ਆਵੇ ਵਾਸ਼ਨਾ,
ਪੀਰ ਕੋਟਲੇ ਤੁਰਿਆ ਵੀ ਲੋਕਾਂ ਦੀ ਆਉਂਦੀ ਵਾਸ਼ਨਾ, ਪੀਰ ਕੋਟਲੇ ਤੁਰਿਆ ਵੀ ਲੋਕਾਂ ਦੀ ਆਉਂਦੀ
ਵਾਸ਼ਨਾ।
ਜਾ ਜਿਉਂਦੇ ਰਹੋ।
ਚੰਨ ਚੜਿਆ ਕੋਟਲੇ ਚ ਚੰਨ ਚੜਿਆ, ਸਾਰੇ ਜੱਗ 'ਚ ਰੋਸ਼ਨੀ ਹੋਈ। ਹੋ ਕੋਟਲੇ 'ਚ ਚੰਨ ਚੜਿਆ, ਸਾਰੇ ਜੱਗ 'ਚ ਰੋਸ਼ਨੀ ਹੋਈ।
ਕੋਟਲੇ ਚ ਚੰਨ ਚੜਿਆ, ਸਾਰੇ ਜੱਗ 'ਚ ਰੋਸ਼ਨੀ ਹੋਈ।
ਹੋ ਚੰਨ ਨੂੰ ਹਜ਼ਾਰਾਂ ਦਾਗ ਨੇ, ਸਾਡੇ ਪੀਰਾਂ ਨੂੰ ਦਾਗ ਨਾ ਕੋਈ। ਕੋਟਲੇ ਚ ਚੰਨ ਚੜਿਆ, ਸਾਰੇ ਜੱਗ 'ਚ ਰੋਸ਼ਨੀ ਹੋਈ।
ਕੋਟਲੇ 'ਚ ਚੰਨ ਚੜਿਆ, ਸਾਰੇ ਜੱਗ 'ਚ ਰੋਸ਼ਨੀ ਹੋਈ।
ਤੁਹਾਡੇ ਕੋਈ ਪੀਰ ਫਕੀਰ ਦੀ ਜਗ੍ਹਾ ਬਣੀ ਸੀਗੀ। ਕਹਿੰਦਾ ਮੇਰੀ ਇਹਨਾਂ ਨੇ ਪੀਰ ਫਕੀਰ ਦੀ, ਕਹਿੰਦਾ ਮੇਰੀ ਜਗ੍ਹਾ ਸਾਰੀ, ਕਹਿੰਦਾ ਇਹਨਾਂ ਨੇ ਪੱਟ ਛੱਡਤੀ। ਕਹਿੰਦਾ ਕਹਿੰਦਾ ਤੁਹਾਨੂੰ ਸਾਰੇ ਟੱਬਰ ਨੂੰ ਐਸਾ ਚੱਕਰ 'ਚ ਪਾਇਆ, ਤੁਸੀਂ ਉਹਦੇ ਚੱਕਰ 'ਚ ਪਏ, ਅੱਜ ਤੱਕ ਨਹੀਂ ਨਿਕਲੇ।
ਹੋ ਮੇਰਾ ਪੀਰ ਕੋਟਲੇ ਵਾਲਾ ਚੱਲੇ ਬਾਜ ਕਰੇ ਨਾ ਟਾਲਾ। ਮੇਰਾ ਪੀਰ ਕੋਟਲੇ ਵਾਲਾ ਚੱਲੇ ਬਾਜ ਕਰੇ ਨਾ ਟਾਲਾ। ਆਂਦਾ ਰਹਿਮਤਾਂ ਨੇ ਤੇਰੀਆਂ ਕਾਲੀ ਤੇ ਵਸਾਣੀ ਦੋਵੇ, ਕਾਲੀ ਤੇ ਵਸਾਣੀ ਦੋਵੇ ਰਲੀਆਂ ਨੇ ਜੋੜੀਆਂ,
ਕਾਲੀ ਤੇ ਵਸਾਣੀ ਦੋਵੇ ਰਲੀਆਂ ਨੇ ਜੋੜੀਆਂ।
ਆ
ਜਿਓ ਅਲੀ ਹਟ ਹਟ ਆਇਆ ਆਇਆ
ਤਾੜੀ ਤਾੜੀ ਆ ਜਾ। ਤੇਰੇ ਵਿੱਚ ਕੋਟਲੇ ਆਇਆ ਹਾਂ, ਦੁੱਖਾਂ ਦਾ ਬੜਾ ਸਤਾਇਆ ਹਾਂ। ਤੇਰੇ ਵਿੱਚ ਕੋਟਲੇ ਆਇਆ ਹਾਂ, ਦੁੱਖਾਂ ਦਾ ਬੜਾ ਸਤਾਇਆ ਹਾਂ। ਚਰਨਾਂ ਤੋਂ ਨਾ ਦੂਰ ਕਰੀ, ਤੇਰੇ ਦਰ ਤੇ ਚੰਗਾ ਹਾਂ। ਮੈਂ ਤੇਰੇ ਦਰ ਆਇਆ ਦਾਤਿਆ ਤੇਰਾ ਬੰਦਾ ਹਾਂ।
ਮੈਂ ਤੇਰੇ ਦਰ ਆਇਆ ਦਾਤਿਆ ਤੇਰਾ ਬੰਦਾ, ਉਹ ਮੈਂ ਤੇਰੇ ਦਰ ਆਇਆ ਦਾਤਿਆ ਤੇਰਾ
ਤੇਰਾ ਬੰਦਾ ਹਾਂ। ਪੀਰ ਕੋਟਲੇ ਵਾਲਾ ਸੁੱਤੇ ਭਾਗ ਜਗਾ ਦੇ ਮੇਰੇ।
ਹੋਈਆਂ ਭੁੱਲਾਂ ਬਖਸ਼ਦਾ ਤੇ ਆਇਆ ਡਿੱਗਿਆ ਦਰ ਤੇਰੇ। ਚਰਨਾਂ ਤੋਂ ਨਾ ਦੂਰ ਕਰੀ, ਤੇਰੇ ਦਰ ਤੇ ਚੰਗਾ ਹਾਂ। ਮੈਂ ਤੇਰੇ ਦਰ ਆਇਆ ਦਾਤਿਆ ਤੇਰਾ ਬੰਦਾ ਹਾਂ।
ਮੈਂ ਤੇਰੇ ਦਰ ਆਇਆ ਦਾਤਿਆ ਤੇਰਾ ਬੰਦਾ ਹਾਂ। ਓ ਮੈਂ ਤੇਰੇ ਦਰ ਆਇਆ ਦਾਤਿਆ ਤੇਰਾ ਬੰਦਾ ਹਾਂ।
ਹਾਏ।